ਪੰਜਾਬੀਓ, ਸਤਿ ਸ੍ਰੀ ਅਕਾਲ। ਅੱਜ ਅਸੀਂ ਗੱਲ ਕਰਾਂਗੇ ਸਾਡੇ ਪੰਜਾਬ ਦੀਆਂ ਔਰਤਾਂ ਦਾ ਇੱਕ ਗਹਿਣਾ ਹੁੰਦਾ ਸੀ, ਇੱਕ ਜ਼ਰੂਰੀ ਲਿਬਾਸ ਸੀ, ਜਿਸ ਨੂੰ ਕਿ ਘੁੰਡ ਕੱਢਣਾ ਕਹਿੰਦੇ ਸਨ। ਪੁਰਾਣੇ ਸਮਿਆਂ ਦੇ ਵਿੱਚ ਘੁੰਡ ਬਹੁਤ ਲਾਜ਼ਮੀ ਸੀ, ਕਿਉਂਕਿ ਘੁੰਡ ਕਹਿੰਦੇ ਕਿਹਨੂੰ ਸਨ? ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਆਪਣਾ ਚੈਨਲ Khokhar muktsar wala ਨੂੰ ਸਬਸਕ੍ਰਾਈਬ ਕਰ ਲਓ ਯੂਟਿਊਬ ਤੇ ਅਤੇ ਫਾਲੋ ਕਰ ਲਓ ਫੇਸਬੁੱਕ ਤੇ, ਨਾਮ ਸੇਮ ਹੈ Khokhar muktsar wala। ਤਾਂ ਗੱਲ ਕਰ ਰਹੇ ਸਾਂ ਕਿ ਔਰਤ ਦੇ ਘੁੰਡ ਬਾਰੇ। ਜਿਸ ਕੱਪੜੇ ਨਾਲ ਇਸਤਰੀਆਂ ਆਪਣਾ ਮੂੰਹ ਢੱਕਦੀਆਂ ਸਨ, ਮੂੰਹ ਕੱਜਦੀਆਂ ਸਨ, ਉਸ ਨੂੰ ਘੁੰਡ ਆਖਿਆ ਜਾਂਦਾ ਹੈ। ਕਈ ਇਲਾਕਿਆਂ ਦੇ ਵਿੱਚ ਇਸ ਨੂੰ ਕੱਜਣਾ ਵੀ ਕਹਿੰਦੇ ਹਨ। ਘੁੰਡ ਸਹੁਰੇ ਘਰ ਦੇ ਵਿੱਚ, ਸਹੁਰੇ ਪਿੰਡ ਦੇ ਵਿੱਚ ਕੱਢਿਆ ਜਾਂਦਾ ਹੈ। ਪੁਰਾਣੇ ਸਮਿਆਂ ਦੇ ਵਿੱਚ ਕੁਆਰੀਆਂ ਲੜਕੀਆਂ ਦਾ, ਬੱਚੀਆਂ ਦਾ ਤੇ ਵਿਆਹੀਆਂ ਨੂੰਹਾਂ ਧੀਆਂ ਦਾ ਘੁੰਡ ਤੋਂ ਹੀ ਫਰਕ ਪਤਾ ਲੱਗਦਾ ਸੀ ਕਿ ਇਹ ਪਿੰਡ ਦੀ ਧੀ ਹੈ ਤੇ ਇਹ ਪਿੰਡ ਦੀ ਨੂੰਹ ਹੈ। ਘੁੰਡ ਬਹੁਤ ਲਾਜ਼ਮੀ ਸੀ। ਪੁਰਾਣੇ ਸਮਿਆਂ ਦੇ ਵਿੱਚ ਆਨੰਦ ਕਾਰਜਾਂ ਦੇ ਸਮੇਂ, ਫੇਰਿਆਂ ਦੇ ਸਮੇਂ ਵੀ ਘੁੰਡ ਕੱਢਿਆ ਜਾਂਦਾ ਸੀ। ਅੱਜ ਤਾਂ ਫੇਰੇ ਲਾਵਾਂ ਨੰਗੇ ਸਿਰ ਨੰਗੇ ਮੂੰਹ ਲਏ ਜਾਂਦੇ ਆ। ਅੱਜ ਤਾਂ ਸਮਾਜ ਦੇ ਵਿੱਚ ਵਿਚਰਦਿਆਂ ਬਹੁਤ ਘੱਟ ਔਰਤਾਂ ਚੁੰਨੀ ਲੈਂਦੀਆਂ, ਘੁੰਡ ਤੋਂ ਮੋਢਿਆਂ ਤੱਕ ਆ ਗਈ ਤੇ ਹੁਣ ਤਾਂ ਬਹੁਤੀਆਂ ਇਸਤਰੀਆਂ ਨੇ, ਔਰਤਾਂ ਨੇ ਚੁੰਨੀ ਨੂੰ ਬੋਝ ਸਮਝਣਾ ਸ਼ੁਰੂ ਕਰਤਾ। ਚੁੰਨੀ ਲਾਹ ਕੇ ਆਪਣੇ ਪਹਿਰਾਵੇ ਦੇ ਨਾਲੋਂ ਵੱਖਰੀ ਸੁੱਟ ਹੀ ਦਿੱਤੀ ਹੈ। ਸੋ ਵਿਆਹ ਪਿੱਛੋਂ ਜਦ ਲੜਕੀ ਨੂੰ ਡੋਲੀ ਵਿੱਚ ਬਿਠਾਉਂਦੇ ਸਨ, ਉਸ ਸਮੇਂ ਵੀ ਉਹ ਲੜਕੀ ਘੁੰਡ ਕੱਢਦੀ ਸੀ, ਭਾਵੇਂ ਉਹਦਾ ਪੇਕਿਆਂ ਦਾ ਪਿੰਡ ਹੁੰਦਾ ਸੀ, ਪਰ ਬਰਾਤੀ ਹੁੰਦੇ ਸਨ, ਉਹਦਾ ਵਿਆਹ ਹੋ ਚੁੱਕਿਆ ਹੁੰਦਾ ਸੀ, ਇਸ ਲਈ ਉਹ ਬੱਚੀ ਉਸ ਵੇਲੇ ਵੀ ਘੁੰਡ ਕੱਢਦੀ ਸੀ। ਸਹੁਰੇ ਘਰ ਇਸਤਰੀਆਂ ਉਸ ਪੁਰਸ਼ ਤੋਂ ਘੁੰਡ ਕੱਢਦੀਆਂ ਸਨ ਜੋ ਪੁਰਸ਼ ਉਸ ਤੋਂ ਉਮਰ ਦੇ ਵਿੱਚ ਵੱਡੇ ਜਾਂ ਅਹੁਦੇ ਦੇ ਵਿੱਚ, ਭਾਵ ਰਿਸ਼ਤੇ ਦੇ ਵਿੱਚ ਵੱਡੇ ਹੁੰਦੇ ਸਨ। ਸਹੁਰਾ ਜਾਂ ਜੇਠਾਂ ਦੇ ਥਾਂ ਤੇ ਲੱਗਦੇ ਸਨ, ਔਰਤਾਂ ਉਹਨਾਂ ਤੋਂ ਘੁੰਡ ਕੱਢਦੀਆਂ ਸਨ। ਤੇ ਘੁੰਡ ਵੀ ਤਿੰਨ ਤਰ੍ਹਾਂ ਦੇ ਹੁੰਦੇ ਸਨ, ਤਿੰਨ ਨਾਮ ਸਨ। ਇੱਕ ਪੂਰਾ ਘੁੰਡ, ਇੱਕ ਅੱਧਾ ਘੁੰਡ ਤੇ ਇੱਕ ਕਾਣਾ ਘੁੰਡ। ਇੱਥੇ ਜ਼ਿਕਰ ਕਰਨਾ ਬਣਦਾ ਹੈ ਕਿ ਤਿੰਨ ਕਿਸਮਾਂ ਦੇ ਜਿਹੜੇ ਘੁੰਡ ਹੁੰਦੇ ਸਨ, ਉਹ ਕਿਹੜੇ-ਕਿਹੜੇ ਹੁੰਦੇ ਸਨ। ਜਿਹੜਾ ਵੱਡਾ ਘੁੰਡ ਹੁੰਦਾ ਸੀ, ਉਹ ਸਿਰ ਤੋਂ ਲੈ ਕੇ ਔਰਤ ਦੀ ਛਾਤੀ ਤੱਕ ਆਉਂਦਾ ਸੀਗਾ, ਉਹ ਹੁੰਦਾ ਸੀ ਪੂਰਾ ਘੁੰਡ। ਤੇ ਜਿਹੜਾ ਅੱਧਾ ਘੁੰਡ ਹੁੰਦਾ ਸੀ, ਜਿਹੜਾ ਔਰਤ ਦੇ ਮੂੰਹ ਤੋਂ ਲੈ ਕੇ ਤੇ ਔਰਤ ਦੇ ਗਲ ਤੱਕ ਨੂੰ ਕਵਰ ਕਰਦਾ ਹੁੰਦਾ ਸੀ, ਉਸ ਨੂੰ ਅੱਧਾ ਘੁੰਡ ਕਹਿੰਦੇ ਸਨ। ਤੇ ਜਿਹੜਾ ਕਾਣਾ ਘੁੰਡ ਸੀ, ਉਹ ਹੁੰਦਾ ਸੀ ਔਰਤ ਆਪਣੇ ਹੱਥ ਦੇ ਨਾਲ ਆਪਣੇ ਚੁੰਨੀ ਦੇ ਪੱਲੇ ਨੂੰ ਫੜ ਕੇ ਜਿਹੜੇ ਪਾਸੇ ਕੋਈ ਉਸ ਦੇ ਸਤਿਕਾਰਯੋਗ ਜੇਠਾਂ ਦੀ ਥਾਂ ਤੇ ਲੱਗਦਾ ਹੋਇਆ ਜਾਂ ਸਹੁਰਿਆਂ ਦੀ ਥਾਂ ਤੇ ਲੱਗਦਾ ਹੋਇਆ ਆਦਮੀ ਖੜ੍ਹਾ ਹੁੰਦਾ ਸੀ, ਔਰਤ ਉਸ ਪਾਸੇ ਤੋਂ ਜੋ ਪੱਲਾ ਕਰਦੀ ਸੀ, ਪਰਦਾ ਕਰਦੀ ਸੀ, ਉਸ ਨੂੰ ਕਾਣਾ ਘੁੰਡ ਕਹਿੰਦੇ ਸਨ। ਅਤੇ ਮੂੰਹ ਦੂਸਰੇ ਪਾਸੇ ਔਰਤ ਦਾ ਨੰਗਾ ਹੁੰਦਾ ਸੀ, ਜਿਹੜੇ ਪਾਸੇ ਉਹ ਪੁਰਸ਼ ਉਹਦੇ ਸਹੁਰਿਆਂ ਦੀ ਥਾਂ ਤੇ, ਜੇਠਾਂ ਦੀ ਥਾਂ ਤੇ ਲੱਗਦਾ ਖੜ੍ਹਾ ਹੁੰਦਾ ਸੀ, ਉਸ ਪਾਸੇ ਔਰਤ ਆਪਣੇ ਹੱਥ ਦੇ ਨਾਲ ਇਸ ਤਰ੍ਹਾਂ ਪੱਲੇ ਨੂੰ ਕਰਕੇ ਰੱਖਦੀਆਂ ਸਨ। ਸੋ ਪੰਜਾਬੀਓ, ਇਹ ਸੀ ਘੁੰਡ ਦੀ ਗੱਲ। ਅੱਜ ਤਾਂ ਸ਼ਾਇਦ ਘੁੰਡ ਬਾਰੇ ਬਹੁਤੀਆਂ ਬੱਚੀਆਂ ਨੂੰ ਪਤਾ ਹੀ ਨਹੀਂ ਹੈ। ਅੱਜ ਉਹ ਇੱਕ ਗੀਤ ਆਇਆ ਸੀ ਨਾ, ਘੁੰਡ ਵੀ ਗਏ ਘੁੰਡਾਂ ਵਾਲੀਆਂ ਵੀ ਗਈਆਂ। ਸੋ ਅੱਜ ਘੁੰਡ ਨੂੰ ਲੋਕ ਭੁੱਲ ਚੁੱਕੇ ਹਨ, ਪਰ ਪਹਿਲੇ ਸਮਿਆਂ ਦੇ ਵਿੱਚ ਘੁੰਡ ਬਹੁਤ ਲਾਜ਼ਮੀ ਹੋਇਆ ਕਰਦਾ ਸੀ, ਇੱਜ਼ਤ ਦੀ ਨਿਸ਼ਾਨੀ ਹੁੰਦਾ ਸੀ। ਜਿਨ੍ਹਾਂ ਔਰਤਾਂ ਦੇ ਸਿਰ ਤੇ ਪੱਲਾ ਨਹੀਂ ਹੁੰਦਾ ਸੀ, ਘੁੰਡ ਨਹੀਂ ਕੱਢਿਆ ਹੁੰਦਾ ਸੀ, ਉਹਨਾਂ ਨੂੰ ਪਿੰਡਾਂ ਥਾਵਾਂ ਦੇ ਵਿੱਚ ਬਹੁਤੀ ਚੰਗੀ ਇੱਜ਼ਤ ਨਹੀਂ ਮਿਲਦੀ ਸੀ। ਇਸ ਵੀਡੀਓ ਨੂੰ ਸਹਿਯੋਗ ਕਰਿਆ ਜੇ, ਗੱਲ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਆ ਜੀ। ਸਾਰਿਆਂ ਦਾ ਧੰਨਵਾਦ। ਸਤਿ ਸ੍ਰੀ ਅਕਾਲ।